ਬੱਚੇ ਦੇ ਕਾਤਲ ਪਤੀ ਪਤਨੀ 5 ਦਿਨ ਵਿੱਚ ਗ੍ਰਿਫਤਾਰ। ਇਨਸਾਫ ਨਾ ਮਿਲਣ ਕਾਰਨ ਪਰਿਵਾਰ ਨੇ ਪਿੰਡ ਵਾਸੀਆਂ ਨਾਲ ਮਿਲ ਕੇ ਥਾਣਾ ਨਿਹਾਲ ਸਿੰਘ ਵਾਲਾ ਅੱਗੇ ਦਿੱਤਾ ਸੀ ਧਰਨਾ। ਪੂਰੀ ਘਟਨਾ ਬੀਤੀ 3 ਜੁਲਾਈ ਦੀ ਹੈ, ਜਿੱਥੇ ਥਾਣਾ ਨਿਹਾਲ ਸਿੰਘ ਵਾਲਾ ਦੇ ਪਿੰਡ ਲੋਹਾਰਾ ਵਿਖੇ ਉਸ ਸਮੇਂ ਸਨਸਨੀ ਫੈਲ ਗਈ ਸੀ, ਜਦੋਂ ਇੱਕ 7 ਸਾਲਾਂ ਦੇ ਲੜਕੇ ਦੀ ਲਾਸ਼ ਪਿੰਡ ਦੇ ਸੂਏ ਦੀ ਪਟਰੀ ਕੋਲੋਂ ਭੇਤ ਭਰੇ ਹਾਲਾਤਾਂ ਵਿੱਚ ਮਿਲੀ ਸੀ। ਮ੍ਰਿਤਕ ਸੁਖਮਨ ਸਿੰਘ ਪੁੱਤਰ ਸਰਦਾਰ ਬਲਦੇਵ ਸਿੰਘ ਵਾਸੀ ਲੋਹਾਰਾ, ਜੋ ਕਿ ਪਿੰਡ ਬਖਤਗੜ੍ਹ ਵਿਖੇ ਆਪਣੀ ਮਾਂ ਸਮੇਤ ਰਹਿੰਦਾ ਸੀ। ਜਦੋਂ ਇਸ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਨੇ ਬੱਚੇ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਮ੍ਰਿਤਕ ਲੜਕੇ ਦੇ ਪਿਤਾ ਬਲਦੇਵ ਸਿੰਘ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਸੁਖਮਨ ਸਿੰਘ ਦੀ ਮਾਤਾ ਆਪਣੇ ਬੱਚੇ ਸਮੇਤ ਲੋਹਾਰੇ ਤੋਂ ਚਲੀ ਗਈ ਸੀ ਤੇ ਪਿੰਡ ਬਖਤਗੜ੍ਹ ਵਿਖੇ ਰਹਿਣ ਲੱਗ ਗਈ ਸੀ। ਇਸ ਮਾਮਲੇ ਵਿੱਚ ਥਾਣਾ ਨਿਹਾਲ ਸਿੰਘ ਵਾਲਾ ਦੀ ਪੁਲਿਸ ਨੇ ਉਸ ਸਮੇਂ ਉਸ ਪਤੀ ਪਤਨੀ ਨੂੰ ਬੀਕਾਨੇਰ ਤੋਂ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਅੱਜ ਥਾਣਾ ਨਿਹਾਲ ਸਿੰਘ ਵਾਲਾ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਨਿਹਾਲ ਸਿੰਘ ਵਾਲਾ ਪਰਮਜੀਤ ਸਿੰਘ ਅਤੇ ਥਾਣਾ ਨਿਹਾਲ ਸਿੰਘ ਵਾਲਾ ਦੇ ਮੁੱਖ ਅਫਸਰ ਅਮਰਜੀਤ ਸਿੰਘ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਦੇਖਦੇ ਰਹੋ news punjab di ਚੈਨਲ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਇਹ ਪਿੱਛੇ ਲੋਹਾਰੇ ਪਿੰਡ ਦਾ ਇੱਕ ਬੱਚਾ ਸੀਗਾ ਸੁਖਮਨ, ਉਹਦੇ ਫਾਦਰ ਦੀ ਪਹਿਲਾਂ 3 ਸਾਲ ਪਹਿਲਾਂ ਮੌਤ ਹੋ ਗਈ ਸੀ। ਉਹਦੀ ਮਾਂ ਸੀ ਵੀਰਪਾਲ ਕੌਰ, ਉਹ ਉਹਨੂੰ ਲੈ ਕੇ ਆਦੇ ਬੱਚੇ ਨੂੰ ਤੇ ਜ਼ਿਲ੍ਹਾ ਬਰਨਾਲਾ ਦਾ ਪਿੰਡ ਬਖਤਗੜ੍ਹ ਸੀ, ਉੱਥੇ ਚਲੀ ਗਈ ਸੀ। ਉੱਥੇ ਫਿਰ ਉਸ ਤੋਂ ਬਾਅਦ ਉਹਨੂੰ ਅੱਗੇ ਕਿਤੇ ਉਹਦੇ ਵਿਆਹ ਦਿੱਤਾ ਗਿਆ ਉਹਨੂੰ ਲੌਂਗੋਵਾਲ ਦੇ ਕੋਲੇ ਮੰਡੇਰ ਪਿੰਡ ਦੇ ਵਿੱਚ। ਤੇ ਬੱਚੇ ਦੀ ਮੌਤ ਹੋਣ ਤੋਂ ਬਾਅਦ ਉਹ ਬੱਚੇ ਦੀ ਡੈੱਡ ਬੋਡੀ ਸੀਗੀ, ਉਹ ਲੋਹਾਰਾ ਪਿੰਡ ਦੇ ਜਿਹੜਾ ਉਹ ਪਿੰਡ ਦੇ ਸੂਏ ਕੋਲੇ ਸਿੱਟ ਦਿੱਤੀ ਸੀਗੀ। ਤੇ ਉਹ 2 ਤਰੀਕ ਨੂੰ ਸਾਨੂੰ ਰਾਤ ਨੂੰ ਸੂਚਨਾ ਮਿਲਣ ਤੇ ਉਹ ਡੈੱਡ ਬੋਡੀ ਅਸੀਂ ਲੈ ਕੇ ਹਸਪਤਾਲ 'ਚ ਤਾਂ ਉਹਦੀ ਕਾਰਵਾਈ ਕੀਤੀ ਸੀ। ਤੇ 4 ਤਰੀਕ ਨੂੰ ਉਹਨਾਂ ਦੀ ਮਾਤਾ ਨੂੰ ਲੱਭ ਕੇ ਉਹਦੇ ਬਿਆਨ ਦੇ ਉੱਤੇ ਅਸੀਂ ਕਤਲ ਦਾ ਪਰਚਾ ਦਰਜ ਕੀਤਾ ਸੀਗਾ। ਤੇ ਕੱਲ ਸਾਨੂੰ ਜਿਹੜਾ ਉਹ ਸੂਚਨਾ ਮਿਲੀ ਸੀ ਵੀ ਜਿਹੜੇ ਦੋਸ਼ੀ ਨੇ ਇਸ ਕੇਸ ਦੇ, ਜਿਹੜੀ ਵੀਰਪਾਲ ਕੌਰ ਆ, ਜਿਹੜੀ ਬਖਤਗੜ੍ਹ ਵਿਆਹੀ ਹੋਈ ਹੈ, ਤੇ ਉਹਦੇ ਘਰ ਵਾਲਾ ਸਰਜੀਤ ਸਿੰਘ, ਇਹ ਦੋਨੇ ਇੱਥੋਂ ਆਪਦੀ ਗ੍ਰਿਫਤਾਰੀ ਤੋਂ ਡਰ ਕੇ ਛੁਪ ਕੇ ਤੇ ਉਹ ਰਾਜਸਥਾਨ ਦੇ ਜਿਹੜਾ ਉਹ ਬੀਕਾਨੇਰ ਜ਼ਿਲ੍ਹੇ ਦੇ ਪਿੰਡ ਖਾਜੂਵਾਲ ਦੇ ਵਿੱਚ ਜਾ ਕੇ ਆਪਦੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਨੇ ਪਨਾਹ ਲਈ ਸੀ। ਉਹਨਾਂ ਦੀ ਸੂਚਨਾ ਮਿਲਣ ਤੇ ਅਸੀਂ ਜਿਹੜਾ ਚੌਂਕੀ ਇੰਚਾਰਜ ਸਾਡੇ ਐਸਆਈ ਪ੍ਰੀਤਮ ਸਿੰਘ ਤੇ ਪੁਲਿਸ ਪਾਰਟੀ ਨੂੰ ਉੱਥੇ ਭੇਜਿਆ ਤੇ ਇਹਨਾਂ ਨੇ ਬੜੀ ਸੂਝ-ਬੂਝ ਦੇ ਨਾਲ ਉੱਥੇ ਬਗਾਨੇ ਜ਼ਿਲ੍ਹੇ ਦੇ ਵਿੱਚ ਜਾ ਕੇ ਉੱਥੇ ਦੀ ਲੋਕਲ ਪੁਲਿਸ ਦੀ ਮਦਦ ਲੈ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਲਿਆ ਕੇ ਅੱਜ ਅਸੀਂ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਇਹਨਾਂ ਦੀ ਅੱਗੇ ਮਜ਼ੀਦ ਪੁੱਛਗਿੱਛ ਕਰਾਂਗੇ।
ਸਰ, ਇੱਕੋ ਨਾਮ ਦੀਆਂ ਦੋ ਲੇਡੀ ਸੀ, ਇਹ ਕਨਫਿਊਜ਼ਨ ਵੀ ਜਿਹੜੀ ਲੋਕਾਂ ਦੇ ਦੂਰ ਕਰ।
ਇਹ ਕਨਫਿਊਜ਼ਨ ਦੇਖੋ, ਇੱਕੋ ਨਾਂ ਦੀਆਂ ਦੋ ਲੇਡੀ ਨੇ। ਇੱਕ ਲੇਡੀ ਜਿਹੜੀ ਆ ਉਹ ਉਹਦੇ ਪੇਕੇ ਜਿੱਥੇ ਹੈਗੇ ਆ ਲੋਹਾਰੇ ਹੈਗੇ ਆ, ਜਿਹੜੀ ਬਖਤਗੜ੍ਹ ਪਿੰਡ 'ਚ ਵਿਆਹੀ ਹੈ, ਉਹਦਾ ਨਾਮ ਵੀਰਪਾਲ ਕੌਰ ਜਿਹੜੀ ਦੋਸ਼ੀ ਹੈ। ਤੇ ਦੂਸਰੀ ਜਿਹੜੀ ਲੇਡੀ ਵੀਰਪਾਲ ਕੌਰ ਆ, ਉਹਦੇ ਪੇਕੇ ਕੋਟਕਪੂਰੇ ਕੋਲੇ ਆ, ਉਹ ਇਸ ਪਿੰਡ ਦੀ ਨੂੰਹ ਆ, ਲੋਹਾਰੇ ਉਹ ਮੈਰਿਡ ਹੈ। ਇਹ ਬੱਚੇ ਦੀ ਮਾਂ, ਉਹਦਾ ਨਾਮ ਵੀਰਪਾਲ ਕੌਰ, ਉਹ ਸਾਡੀ ਮੁਦਈ ਮੁਕੱਦਮਾ।
ਸਰ, ਪੋਸਟਮਾਰਟਮ ਦੀ ਐਗਜ਼ੈਕਟ ਰਿਪੋਰਟ ਕੀ ਹੈ ਜੀ? ਕਿਸ ਕਾਰਨ ਜਿਹੜੀ ਡੈਥ ਹੋਈ ਹੈ?
ਪੋਸਟਮਾਰਟਮ ਦੇ ਵਿੱਚ ਜਿਹੜਾ ਉਹ ਬੜਾ ਕਲੀਅਰ ਹੈ ਵੀ ਇਹਦੇ ਪੇਟ ਦੇ ਵਿੱਚ ਸੱਟਾਂ ਲੱਗਣ ਕਰਕੇ ਇਹਦੇ ਜਿਹੜੇ ਵਾਈਟਲ ਪਾਰਟ ਸੀ, ਲੰਗਸ ਵਗੈਰਾ, ਉਹ ਡੈਮੇਜ ਹੋ ਗਏ ਤੇ ਉਹਦਾ ਕਰਕੇ ਜਿਹੜਾ ਇਹਦੀ ਉਹ ਡੈਥ ਹੋਈ।